ਸਰਕਾਰ ਨੂੰ ਇਹ ਗੱਲ ਚੇਤਾਵਨੀ ਵੀ ਦਿੰਨੇ ਆ ਅਸੀਂ ਵੀ ਬਿਲਕੁਲ ਅਸੀਂ ਇਸ ਜਿਹੜੇ ਖਰੜਾ ਭੇਜਿਆ ਉਹਨੂੰ ਵਾਪਸ ਮੋੜਿਆ ਜਾਵੇ ਤੇ ਅਸੀਂ ਉਹਨੂੰ ਲਾਗੂ ਨਹੀਂ ਹੋਣ ਦੇਵਾਂਗੇ।
ਇਹ ਪ੍ਰੋਟੈਸਟ ਕਦੋਂ ਤੱਕ ਚੱਲੇਗਾ ਤੁਹਾਡਾ ਜੀ?
ਇਹ ਬਾਰਾਂ ਤੋਂ ਤਿੰਨ ਵਜੇ ਤੱਕ ਅੱਜ ਸੀਗਾ ਇੱਕ ਦਿਨ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਐਸਕੇਐਮ ਫੇਰ ਦੁਬਾਰਾ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਲਿਖੇਗਾ।
ਮੈਡਮ, ਕੀ ਨਾਮ ਹੈ ਤੁਹਾਡਾ, ਕਿਹੜੇ ਜਥੇਬੰਦੀ ਨਾਲੋਂ ਅੱਜ ਧਰਨਾ ਦਿੱਤਾ ਗਿਆ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ?
ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ ਬਲਾਕ ਪ੍ਰਧਾਨ ਜੀ। ਅੱਜ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਸੀ, ਉਹਨਾਂ ਦੇ ਉੱਪਰ ਜਿਹੜੀ ਮੋਦੀ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ ਔਰ ਜਿਹੜੇ ਤਿੰਨ ਆਰਡੀਨੈਂਸ ਕਹਿ ਦਈਏ, ਉਹ ਇਹਨਾਂ ਨੇ ਫੇਰ ਜਿਹੜੇ ਲਾਗੂ ਆ, ਉਹ ਰਾਜਾਂ ਦੇ ਅਧਿਕਾਰਾਂ ਦੇ ਹਿਸਾਬ ਨਾਲ, ਕਿਉਂਕਿ ਪਹਿਲਾਂ ਐਸਕੇਐਮ ਕਹਿ ਰਿਹਾ ਸੀ ਜਿਹੜੇ ਇਹ ਤਿੰਨ ਕਾਨੂੰਨ ਆ ਇਹ ਰਾਜਾਂ ਦਾ ਅਧਿਕਾਰ ਆ ਕਿ ਨਾ ਇਹ ਸੂਬਿਆਂ ਦਾ ਅਧਿਕਾਰ ਆ, ਤਾਂ ਉਹਨਾਂ ਨੇ ਜਿਹੜੇ ਘੁਮਾ ਫਿਰਾ ਕੇ ਜਿਹੜੇ ਤਿੰਨ ਕਾਨੂੰਨ ਆ ਉਸੇ ਤਰ੍ਹਾਂ ਹੀ ਮੰਡੀ ਖਤਮ ਕਰਨ ਵਾਲਾ ਤੇ ਐਮਐਸਪੀ ਨੂੰ ਖਤਮ ਕਰਨ ਵਾਲੇ ਜਿਹੜੇ ਕਾਨੂੰਨ ਆ ਉਹ ਦੁਬਾਰਾ ਜਿਹੜੇ ਆ ਪੰਜਾਬ ਦੇ ਵਿੱਚ ਲਿਆਤੇ ਆ, ਉਹ ਖੜ ਖਰੜੇ ਜਿਹੜੇ ਉਹ ਪੇਸ਼ ਕਰ ਦਿੱਤੇ ਗਏ ਆ। ਇਹਨਾਂ ਨੂੰ ਲੈ ਕੇ ਜਿਹੜੇ ਅੱਜ ਜ਼ਿਲ੍ਹਾ ਕੇਂਦਰਾਂ ਦੇ ਉੱਪਰ ਡੀਸੀ ਦਫ਼ਤਰਾਂ ਦੇ ਅੱਗੇ ਜਿਹੜੇ ਧਰਨੇ ਆ ਉਹ ਦਿੱਤੇ ਗਏ ਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀ ਐਸਕੇਐਮ ਨੇ ਜਿਹੜੀ ਇਹਨਾਂ ਦਾ ਖੇਤੀਬਾੜੀ ਮੰਤਰੀ ਆ ਉਹਨਾਂ ਨਾਲ ਮੀਟਿੰਗ ਕਰਕੇ ਇਹ ਗੱਲ ਕਹੀ ਆ ਕਿ ਜਿਹੜੇ ਸੰਸਦ ਦੇ ਵਿੱਚ ਜਿਹੜੇ ਬਿੱਲ ਆ ਇਹ ਰੱਦ ਕਰਵਾ ਦੇ ਤੇ ਗੱਲ ਠੀਕ ਆ, ਨਹੀਂ ਤਾਂ ਜਿੱਦਾਂ ਦਿੱਲੀ ਤਿੰਨ ਕਾਨੂੰਨਾਂ ਵਾਸਤੇ ਦਿੱਲੀ ਅੰਦੋਲਨ ਚੱਲਿਆ, ਉਸੇ ਤਰ੍ਹਾਂ ਜਿਹੜਾ ਸੰਘਰਸ਼ ਆ ਉਹ ਪੰਜਾਬ ਤੋਂ ਜਿਹੜਾ ਫੇਰ ਦੁਬਾਰਾ ਸ਼ੁਰੂ ਹੋਊਗਾ।
ਆਉਣ ਵਾਲੀ ਹੁਣ ਰਣਨੀਤੀ ਕੀ ਰਹੇਗੀ? ਹੁਣ
ਆਉਣ ਵਾਲੀ ਜੋ ਵੀ ਐਸਕੇਐਮ ਸਾਨੂੰ ਕਾਲ ਦਊਗਾ ਉਸ ਦੇ ਉੱਪਰ ਉਸੇ ਤਰ੍ਹਾਂ ਹੀ ਅਸੀਂ ਫੁੱਲ ਚੜਾਵਾਂਗੇ ਜੀ।
ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜਥੇਬੰਦੀ ਦੇ ਆਗੂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਇਹਦੇ ਬਾਰੇ ਸਾਰੀ ਜਾਣਕਾਰੀ ਦਿਓ।
ਮੈਂ ਮੇਜਰ ਸਿੰਘ ਘੋਲੀਆ, ਕਾਦੀਆਂ ਯੂਨੀਅਨ ਜ਼ਿਲ੍ਹਾ ਮੋਗਾ ਦਾ ਪ੍ਰਧਾਨ ਜੀ। ਅੱਜ ਸਾਡਾ ਸੰਯੁਕਤ ਮੋਰਚੇ ਵੱਲੋਂ ਜਿਹੜਾ ਸਾਨੂੰ ਸੱਦਾ ਆਇਆ, ਜੋ ਕਿ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਜੋ ਖਰੜਾ ਭੇਜਿਆ, ਇਹ ਖਰੜੇ ਦੀ ਬਾਬਤ ਅਸੀਂ ਸਾਰਾ ਸੰਯੁਕਤ ਮੋਰਚੇ ਨੇ ਸਾਨੂੰ ਇਹ ਆਰਡਰ ਦਿੱਤਾ ਵੀ ਤੁਸੀਂ ਹਰੇਕ ਜ਼ਿਲ੍ਹੇ ਦੇ ਵਿੱਚ ਵੱਧ ਤੋਂ ਵੱਧ ਇਕੱਠ ਲਾ ਕੇ ਤੇ ਇਹ ਉਹਦੀ ਨਿੰਦਾ ਕਰਨੀ ਆ। ਜੋ ਸੈਂਟਰ ਸਰਕਾਰ ਚੌਦਾਂ ਮਹੀਨੇ ਅਸੀਂ ਦਿੱਲੀ ਘੋਲ ਜਿੱਤ ਕੇ ਆਏ ਸੀ, ਉਹ ਆਨੇ ਬਹਾਨੇ ਲਾ ਕੇ ਸਾਡੇ ਤੇ ਉਹ ਲਾਗੂ ਕਰਨਾ ਚਾਹੁੰਦੇ ਆ। ਜਿਹੜਾ ਸਾਡਾ ਮੰਡੀਕਰਨ ਆ ਉਹ ਤੋੜਨਾ ਚਾਹੁੰਦੇ ਆ ਤੇ ਪ੍ਰਾਈਵੇਟ ਜਿਹੜੇ ਘਰਾਣੇ ਆ ਉਹਨਾਂ ਦੇ ਹੱਥ 'ਚ ਦੇਣਾ ਚਾਹੁੰਦੇ ਆ। ਜਿਹੜੀ ਸਾਡੀ ਮੰਡੀ ਬੋਰਡ ਦੀ ਕਮਾਈ ਆ, ਲੱਖਾਂ ਹੀ ਮੁਲਾਜ਼ਮ ਕੰਮ ਕਰਦੇ ਆ, ਜਿਹੜੀਆਂ ਸਾਡੀਆਂ ਸੜਕਾਂ ਬਣਦੀਆਂ ਇਹ ਮੰਡੀ ਬੋਰਡ ਦੇ ਕਮੇਟੀਆਂ ਦੇ ਥਰੂ ਬਣਦੀਆਂ। ਸਾਡਾ ਜਿਹੜਾ ਹੱਕ ਆ ਸੂਬਿਆਂ ਦਾ, ਇਹ ਸੈਂਟਰ ਸਰਕਾਰ ਆਪਦੇ ਹੱਥ ਵਿੱਚ ਰੱਖਣਾ ਚਾਹੁੰਦੀ ਆ, ਪਰ ਅਸੀਂ ਕਿਸੇ ਕੀਮਤ ਤੇ ਇਹ ਦੇਣ ਨਹੀਂ ਦੇਵਾਂਗੇ। ਜਿਹੜੇ ਸੂਬਾ ਸਰਕਾਰ ਨੂੰ ਸਾਡੀ ਸੰਯੁਕਤ ਮੋਰਚੇ ਨੇ ਸਲਾਹ ਦਿੱਤੀ ਆ ਕਿ ਜਿਸ ਤਰ੍ਹਾਂ ਸਾਡਾ ਅੱਗੇ ਤੋਂ ਢਾਂਚਾ ਚੱਲਦਾ ਮੰਡੀ ਬੋਰਡ ਦਾ, ਅਸੀਂ ਉਹ ਲਾਗੂ ਰੱਖਾਂਗੇ।
ਕਿੰਨਾ ਕੁ ਨੁਕਸਾਨ ਹੋ ਸਕਦਾ ਅਗਰ ਲਾਗੂ ਹੁੰਦਾ ਤਾਂ ਖਰੜਾ ਜੀ?
ਲਾਗੂ ਜੀ ਸਾਡੇ ਕੋਲ ਰਹਿਣਾ ਹੀ ਕੁਛ ਨਹੀਂ ਜੀ। ਦੇਖੋ, ਸਾਡਾ ਜਿਹੜਾ ਪ੍ਰਾਈਵੇਟ ਖਰੀਦ ਆ, ਚਾਹੇ ਪ੍ਰਾਈਵੇਟ ਘਰਾਣੇ ਆ, ਸਾਨੂੰ ਪਤਾ ਵੀ ਇਹਨਾਂ ਨੇ ਸਾਨੂੰ ਥੋੜ੍ਹਾ ਬਾਹਲਾ ਜ਼ਿਮੀਂਦਾਰ ਨੂੰ ਲਾਲਚ ਦੇ ਕੇ ਕੇਰਾਂ ਸਾਨੂੰ ਉੱਚਾ ਚੱਕ ਦੇਣਗੇ, ਪਰ ਬਾਅਦ ਦੇ ਵਿੱਚ ਸਾਡੇ ਕੋਲੇ ਰਹਿਣਾ ਕੁਛ ਨਹੀਂ।
ਆਉਣ ਵਾਲੇ ਸਮੇਂ ਕਿਸ ਤਰ੍ਹਾਂ ਸੰਘਰਸ਼ ਨੂੰ ਲੈ ਕੇ ਚੱਲੋਗੇ?
ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਤੇ ਸਰਕਾਰ ਨੇ ਕੋਈ ਦਬਾਅ ਪਾਇਆ ਪੰਜਾਬ ਗੌਰਮੈਂਟ ਦੇ ਵੀ, ਅਸੀਂ ਪੰਜਾਬ ਗੌਰਮੈਂਟ ਦੇ ਵੀ ਵੱਧ ਚੋਂ ਖਰਾ ਆਪਣਾ ਵੱਧ ਤੋਂ ਵੱਧ ਇਕੱਠ ਕਰਾਂਗੇ ਅਤੇ ਇਹ ਲਾਗੂ ਕਦੇ ਨਹੀਂ ਹੋਣ ਦੇਵਾਂਗੇ। ਅਸੀਂ ਮੰਡੀਕਰਨ ਬੋਰਡ ਨਹੀਂ ਟੁੱਟਣ ਦੇਵਾਂਗੇ।
ਸਰ, ਕੀ ਨਾਮ ਹੈ ਤੁਹਾਡਾ, ਕਿਹੜੇ ਜਥੇਬੰਦੀ ਦੇ ਆਗੂ ਹੋ?
ਮੈਂ ਸੂਰਤ ਸਿੰਘ ਧਰਮਕੋਟ, ਸੂਬਾ ਮੀਤ ਪ੍ਰਧਾਨ, ਆਲ ਇੰਡੀਆ ਕਿਸਾਨ ਸਭਾ।
ਗੁਰੂ ਜੀ, ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਮੰਡੀ ਦੇ ਵਿੱਚ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕਿਹੜੇ ਕਿਹੜੇ ਜਥੇਬੰਦੀਆਂ ਦੇ ਜਿਹੜੇ ਆਗੂ ਨੁਮਾਇੰਦੇ ਪਹੁੰਚੇ?
ਅੱਜ ਅਸੀਂ ਐਸਕੇਐਮ ਦੇ ਸੱਦੇ ਤੇ ਸਾਰੇ ਭਾਰਤ ਵਿੱਚ ਇਹ ਪ੍ਰੋਟੈਸਟ ਕਰ ਰਹੇ ਹਾਂ। ਇਹ ਪ੍ਰੋਟੈਸਟ ਸਾਡਾ ਜਿਹੜੀਆਂ ਦਿੱਲੀ ਬਾਰਡਰ ਤੇ ਦੋ ਹਜ਼ਾਰ ਵੀਹ ਤੋਂ ਲੈ ਕੇ ਇੱਕੀ ਤੱਕ ਚੱਲੇ ਘੋਲ ਦੀਆਂ ਮੰਗਾਂ ਮੰਨੀਆਂ ਹੋਈਆਂ ਸੀ, ਉਹਨਾਂ ਦੀ ਪੂਰਤੀ ਵਾਸਤੇ ਹੈ। ਉਹਦੇ ਨਾਲ ਕੁਝ ਹੋਰ ਗੱਲਾਂ ਜੁੜ ਗਈਆਂ ਕਿ ਜਿਸ ਤਰ੍ਹਾਂ ਕਾਰਪੋਰੇਟ ਸੈਕਟਰ ਨੇ ਹਮਲਾ ਸਾਡੇ ਤੇ ਬਹੁਤ ਵੱਡਾ ਕਰਤਾ ਹੈ, ਨਵੀਂ ਮੰਡੀ ਖੇਤੀ ਨੀਤੀ ਲਿਆਉਣ ਦੀ ਜਿਹੜੀ ਗੱਲ ਕੀਤੀ ਹੈ, ਉਹ ਆਇਸ ਜਿਹੜਾ ਜਿਹੜਾ ਹੁਣ ਮੌਜੂਦਾ ਢਾਂਚਾ ਚੱਲ ਰਿਹਾ ਹੈ ਮੰਡੀਕਰਨ ਦਾ, ਇਹਨੂੰ ਖਤਮ ਕਰਨ ਤੇ ਪ੍ਰਾਈਵੇਟੇਸ਼ਨ ਨੂੰ ਵਧਾਉਣ ਦੀ ਗੱਲ ਹੈ। ਇਹਦਾ ਤੇ ਉਹਦਾ ਫਰਕ ਜੋ ਅਸੀਂ ਸਮਝਦੇ ਹਾਂ ਕਿ ਅੱਠ ਪਰਸੈਂਟ ਸਾਢੇ ਅੱਠ ਪਰਸੈਂਟ ਇਹ 'ਚ ਟੈਕਸ ਲੈਂਦਾ ਜਿਹੜੀ ਸਰਕਾਰ ਲੈ ਕੇ, ਤੇ ਪਿੰਡਾਂ ਦੀਆਂ ਜਿਹੜੀਆਂ ਵਿਲੇਜ ਨੂੰ ਪਿੰਡਾਂ ਨੂੰ ਜਾਂਦੀਆਂ ਸੜਕਾਂ ਜਿਹੜੀਆਂ ਉਹਨਾਂ ਦੀ ਰਿਪੇਅਰ ਕਰਦੀ ਹੈ, ਉਹਨਾਂ ਤੇ ਤਿੰਨ ਪਰਸੈਂਟ ਖਰਚ ਕਰਦੀ ਹੈ, ਬਾਕੀ ਆਪਦੇ ਮੁਲਾਜ਼ਮਾਂ ਤੇ। ਪਰ ਜਿਹੜੀ ਨਵੀਂ ਖੇਤੀ ਨੀਤੀ ਆ ਰਹੀ ਹੈ ਉਹਦੇ ਤਹਿਤ ਉਹ ਟੈਕਸ ਰਹਿਤ ਆ ਰਹੀ ਹੈ। ਜੇ ਉਹ ਟੈਕਸ ਰਹਿਤ ਆਈ ਤੇ ਸਾਡੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਦੀ ਰਿਪੇਅਰ ਕੌਣ ਕਰੇਗਾ? ਨੰਬਰ ਇੱਕ, ਸਾਡੀਆਂ ਅਠਾਰਾਂ ਸੌ ਬਹੱਤਰ ਮਾਰਕੀਟ ਕਮੇਟੀਆਂ, ਇਹਨਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹਨਾਂ ਦੀ ਸਾਰ ਕੌਣ ਲੱਗਾ, ਉਹਨਾਂ ਨੂੰ ਕਿੱਕ ਆਊਟ ਕਰ ਦਿੱਤਾ ਜਾਏਗਾ। ਉਹ ਜਿਹੜਾ ਆੜ੍ਹਤੀਆ ਸਿਸਟਮ ਆ ਤੇ ਨਾਲ ਇਹਦੇ ਲੇਬਰ ਸਿਸਟਮ ਚੱਲ ਰਿਹਾ ਅੱਜ, ਇਹ ਸਾਰਾ ਖਤਮ ਹੋ ਕੇ ਸਿੱਧਾ ਏਪੀਐਮ ਸਿੱਧੀ ਲੈ ਕੇ ਆਪਣੇ ਆਪਣੀ ਵਲੇਟ 'ਚ ਲੈ ਜਾਏਗੀ ਸਾਰਿਆਂ ਨੂੰ, ਤੇ ਉਹਦਾ ਨੁਕਸਾਨ ਸਾਡੇ ਸਾਰੇ ਵਰਗ ਨੂੰ ਹੋਏਗਾ। ਤੇ ਜਦੋਂ ਉਹ ਵਰਗ ਸਾਰਾ ਲੈ ਗਿਆ ਤੇ ਕਿਸੇ ਨੂੰ ਜਿਹੜਾ ਹੁਣ ਆਟਾ ਮਿਲਦਾ ਜਾਂ ਚੌਲ ਮਿਲਦੇ ਆ ਸਬਸਿਡੀ ਦੇ ਉੱਤੇ, ਉਹ ਵੀ ਨਹੀਂ ਮਿਲਣਗੇ। ਇਸ ਲਈ ਸਾਰਾ ਉਥਲ ਪੁਥਲ ਸਿਸਟਮ ਹੋ ਜਾਏਗਾ। ਅਸੀਂ ਇਹ ਸਾਰੇ ਸਿਸਟਮ ਨੂੰ ਬਚਾਉਣ ਵਾਸਤੇ ਕੋਆਪਰੇਟਿਵ ਸੁਸਾਇਟੀ ਜਿਹੜੇ ਹੈਗੇ ਆ ਸਿਸਟਮ ਨੂੰ ਬਚਾਉਣ ਲਈ ਅਸੀਂ ਕਾਰਪੋਰੇਟ ਸੈਕਟਰ ਦੇ ਖਿਲਾਫ ਜਿਹੜਾ ਸੰਘਰਸ਼ ਵਿੱਢਿਆ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿੱਥੋਂ ਤੱਕ ਦਿੱਲੀ ਆਪਣਾ ਖਨੌਰੀ ਚੱਲ ਰਿਹਾ ਬਾਰਡਰ ਦਾ ਸੰਘਰਸ਼ਾਂ ਦੀ ਗੱਲ ਹੈ, ਉਹ ਸੰਘਰਸ਼ ਤੋਂ ਪਹਿਲਾਂ ਅਸੀਂ ਸੋਲਾਂ ਤਰੀਕ ਨੂੰ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀ, ਪਰ ਉਹ ਕਾਹਲੀ ਵਿੱਚ ਸਾਥੀ ਤੇਰਾਂ ਤਰੀਕ ਨੂੰ ਆਪਦਾ ਗੇਅਰ ਅਪ ਹੋ ਗਏ ਸੀ ਉੱਧਰਲੇ ਪਾਸੇ। ਬੇਸ਼ੱਕ ਉਹਨਾਂ ਦੇ ਲੜਨ ਦਾ ਤਰੀਕਾ ਸਾਡਾ ਵਿਚਾਰਧਾਰਕ ਮਤਭੇਦ ਹੋ ਕੇ ਵੱਖਰੇ ਹੈ, ਪਰ ਸਾਡੇ ਮੁੱਦਿਆਂ ਦਾ ਮਤਭੇਦ ਨਹੀਂ। ਅੱਜ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਦੀ ਸਲਾਮਤੀ ਚਾਹੁੰਦੇ ਹਾਂ ਕਿ ਉਸ ਨੂੰ ਬਚਣਾ ਚਾਹੀਦਾ ਔਰ ਬਚਾਉਣਾ ਚਾਹੀਦਾ।
ਸਰ ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ, ਉਹਨੂੰ ਕੋਈ ਫੁੱਟਬਾਲ ਨਾ ਬਣਾਉਣ ਵੀ ਕੇਂਦਰ ਕਵੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਪੰਜਾਬ ਕਵੇ ਕੇਂਦਰ ਦੀ ਜ਼ਿੰਮੇਵਾਰੀ। ਦੋਹਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਕਿਸਾਨ ਆਗੂ ਦੀ ਜਾਨ ਨੂੰ ਬਚਾਉਣ, ਇੱਕ ਮਨੁੱਖ ਦੀ ਜਾਨ ਨੂੰ ਬਚਾਉਣ ਔਰ ਉਹਨਾਂ ਦੀ ਉਹਦੀਆਂ ਜਿਹੜੀਆਂ ਮੰਗਾਂ, ਉਹਦੀਆਂ ਸਭ ਮੰਗਾਂ ਸਾਡੀਆਂ ਮੰਗਾਂ, ਉਹਦੀ ਪੂਰਤੀ ਵਾਸਤੇ ਅੱਗੇ ਆਉਣ।
ਕੀ ਨਹੀਂ ਲੱਗਦਾ ਕੇਂਦਰ ਸਰਕਾਰ ਜੇ ਕਿਸਾਨਾਂ ਵਾਸਤੇ ਰਵੱਈਆ ਜਿਹੜਾ ਸਖਤ ਅਪਣਾਉਂਦੀ ਜਾ ਰਹੀ ਹੈ?
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਜਿਉਂ-ਜਿਉਂ ਮੰਨੂ ਵੜਦਾ ਅਸੀਂ ਦੋਨ ਸੋਏ ਹੋਏ। ਸਾਨੂੰ ਪਤਾ ਹੈ ਕਿ ਕਾਰਪੋਰੇਟ ਸੈਕਟਰ ਨੇ ਸਾਡੇ ਤੇ ਜ਼ੁਲਮ ਢਾਉਣਾ, ਇਸ ਤੋਂ ਵੱਧ ਵੀ ਢਾਉਣਾ, ਪਰ ਅਸੀਂ ਮੈਂਟਲੀ ਪ੍ਰਿਪੇਅਰ ਹਾਂ।
ਅਗਲੀ ਰਣਨੀਤੀ ਕੀ ਰਹੇਗੀ ਸੁਰ ਜੀ?
ਅਗਲੀ ਰਣਨੀਤੀ ਐਸਕੇਐਮ ਨੇ ਜੋ ਪ੍ਰੋਗਰਾਮ ਲਿਖਤਾ, ਜੇ ਉਹਨਾਂ ਨੇ ਦਿੱਲੀ ਦੇ ਬਾਰਡਰਾਂ ਵੱਲ ਨੂੰ ਜਾਣ ਦਾ ਗੱਲ ਕਰਤੀ ਤੇ ਦਿੱਲੀ ਦੇ ਬਾਰਡਰਾਂ ਵੱਲ ਨੂੰ ਪਹੁੰਚਾਂਗੇ। ਜੇ ਉਹਨਾਂ ਨੇ ਇੱਥੇ ਹੋਰ ਐਕਸ਼ਨ ਕੋਈ ਲਿਖਿਆ, ਅਸੀਂ ਐਸਕੇਐਮ ਤੋਂ ਬਾਹਰ ਕੋਈ ਵੀ ਆਪਣਾ ਐਕਸ਼ਨ ਨਹੀਂ ਕਰਨਾ। ਅੱਜ ਤੁਹਾਡੇ ਸਾਹਮਣੇ ਕਿੱਡਾ ਵੱਡਾ ਇਤਿਹਾਸਕ ਇਕੱਠ ਹੈ ਕਿ ਉਗਰਾਹਾਂ ਜਥੇਬੰਦੀ ਔਰ ਦੂਸਰੀ ਜਿਹੜੀ ਹੈਗੀ ਆ ਆਪਣੀ ਕ੍ਰਾਂਤੀਕਾਰੀ ਜਥੇਬੰਦੀ, ਜਿਹੜੀਆਂ ਸਾਡੇ ਤੋਂ ਵੱਖ ਸੀ, ਅੱਜ ਐਸਕੇਐਮ ਦੇ ਨਾਲ ਬੈਠੀਆਂ। ਇਹ ਬਹੁਤ ਵੱਡੀ ਅਚੀਵਮੈਂਟ ਹੈ ਕਿਸਾਨ ਮੂਵਮੈਂਟ ਵਾਸਤੇ। ਅਸੀਂ ਇੱਕ ਪਲੇਟਫਾਰਮ, ਇੱਕ ਥੜਾ ਸਾਰ ਲਿਆ। ਇਸ ਥੜੇ ਦੇ ਉੱਤੋਂ ਅਸੀਂ ਦਿੱਲੀ ਵੱਲ ਨੂੰ ਜਿਹੜੇ ਆਪਣਾ ਸਾਰੀਆਂ ਜਿਹੜੀਆਂ ਮੰਗਾਂ ਦੇ ਤੋਪਾਂ ਦਾ ਮੂੰਹ ਕਰਾਂਗੇ ਔਰ ਏਕੇ ਨਾਲ ਜਿੱਤਾਂਗੇ।